ਸਮਰਾਲਾ ਤੋਂ ਵੱਡੀ ਸਿਆਸੀ ਖਬਰ। Shiromani Akali Dal ਵੱਲੋਂ 328 ਸਰੂਪਾਂ ਦੇ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਵਿਰੁੱਧ ਕੜਾ ਰੋਸ। ਸਮਰਾਲਾ ਵਿਖੇ ਹਲਕਾ ਇੰਚਾਰਜ ਪਰਮਜੀਤ ਢਿੱਲੋਂ ਦੀ ਗ੍ਰਹਿ ਵਿਖੇ ਅਕਾਲੀ ਦਲ ਦੀ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਸਮਰਾਲਾ, ਖੰਨਾ, ਸਾਹਨੇਵਾਲ ਅਤੇ ਪਾਇਲ ਹਲਕਿਆਂ ਦੇ ਇੰਚਾਰਜਾਂ ਨੇ ਸਾਂਝੀ ਤੌਰ ਤੇ ਸ਼ਿਰਕਤ ਕੀਤੀ। ਪ੍ਰੈਸ ਕਾਨਫਰੰਸ ਦੌਰਾਨ ਪੰਜਾਬ ਸਰਕਾਰ ਵੱਲੋਂ ਬਣਾਈ ਗਈ SIT ਨੂੰ ਸਿੱਖ ਵਿਰੋਧੀ ਕਰਾਰ ਦਿੰਦਿਆਂ ਅਕਾਲੀ ਦਲ ਨੇ ਕਿਹਾ ਕਿ ਸਾਰਾ ਮਾਮਲਾ ਸਿਆਸੀ ਬਦਨਾਮੀ ਦੀ ਸਾਜ਼ਿਸ਼ ਹੈ।
ਅੱਜ ਪੁਲਿਸ ਜ਼ਿਲ੍ਹਾ ਖੰਨਾ ਦੀ ਜੋ ਮੀਟਿੰਗ ਆ, ਇਹ ਪ੍ਰੈਸ ਕਾਨਫਰੰਸ ਰੱਖੀ ਗਈ ਸੀ, ਕਿਉਂਕਿ ਜੋ ਪੰਜਾਬ ਦੇ ਹੁਣ ਹਾਲਾਤ ਬਣ ਗਏ ਨੇ, ਜਿੱਥੇ ਸਰਕਾਰਾਂ ਦਾ ਕੰਮ ਹੁੰਦਾ ਲੋਕਾਂ ਲਈ ਕੰਮ ਕਰਨਾ, ਉੱਥੇ ਸਰਕਾਰ ਆਪਣੀਆਂ ਗਲਤੀਆਂ ਨੂੰ ਲੁਕਾਉਣ ਲਈ, ਲਾਅ ਐਂਡ ਆਰਡਰ the situation ਤੁਹਾਡੇ ਸਾਹਮਣੇ ਆ, ਖਜ਼ਾਨੇ ਦਾ ਕੀ ਹਾਲ ਆ ਤੁਹਾਡੇ ਸਾਹਮਣੇ ਆ, ਤੁਸੀਂ ਪੱਤਰਕਾਰ ਭਾਈਚਾਰਾ ਸਾਰਾ ਬੈਠਾ, ਜੇ ਤੁਸੀਂ ਸੱਚਾਈ ਦਿਖਾਉਂਦੇ ਹੋ ਤਾਂ ਪੱਤਰਕਾਰਾਂ ਤੇ ਵੀ ਪਰਚੇ ਹੋਣ ਲੱਗ ਆ। ਤੁਸੀਂ ਦੇਖਿਆ ਪਿੱਛੇ ਹੈਲੀਕਾਪਟਰ ਦਾ ਸਿਰਫ ਹਿਸਾਬ ਦੇ ਕਿਸੇ ਨੇ ਪੋਸਟ ਪਾਤੀ, ਉਹ ਤੇ ਪਰਚੇ ਹੋਣ ਲੱਗੇ। ਉਹ ਪਾਰਟੀ ਆ ਜਿਹੜੀ ਸੋਸ਼ਲ ਮੀਡੀਆ ਤੋਂ ਪੈਦਾ ਹੋਈ ਸੀ।
ਇਸ ਮੌਕੇ ਸਾਬਕਾ ਮੰਤਰੀ Sharanjit Singh Dhillon ਨੇ ਕਿਹਾ ਕਿ ਪੰਜਾਬ ਸਰਕਾਰ ਸਿੱਖਾਂ ਦੀਆਂ ਭਾਵਨਾਵਾਂ ਨਾਲ ਖੇਡ ਰਹੀ ਹੈ ਅਤੇ Shiromani Akali Dal ਦੇ ਪ੍ਰਧਾਨ Sukhbir Singh Badal ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
ਦੇਖੋ, ਕੋਈ ਵੀ ਸੂਬਾ ਜਦੋਂ ਕੋਈ ਸਰਕਾਰ ਚੁਣਦਾ ਹੈ, ਲੋਕਾਂ ਦੇ ਮਨਾਂ ਦੇ ਵਿੱਚ ਹੈ ਕਿ ਜਿਹੜੀ ਅਸੀਂ ਸਰਕਾਰ ਚੁਣਨ ਜਾ ਰਹੇ ਹਾਂ, ਸਾਡਾ ਸੂਬੇ ਦਾ ਕੋਈ ਨਾ ਕੋਈ ਫਾਇਦਾ ਹੋਊ, ਚਾਹੇ ਕੋਈ ਮੁਲਾਜ਼ਮ ਹੈ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਹਰੇਕ ਦੇ ਮਨ ਦੇ ਵਿੱਚ ਇਹੀ ਚਾਅ ਹੁੰਦਾ। ਔਰ ਮੈਨੂੰ ਇਹ ਵੀ ਗੱਲ ਯਾਦ ਹੈ, ਤੁਸੀਂ ਉਸ ਮੌਕੇ ਪ੍ਰੈਸ ਨੇ ਵੀ ਕਾਫੀ ਗੱਲ ਚੱਕੀ ਸੀ, ਜਿਸ ਮੌਕੇ ਇਹ ਸਰਕਾਰ ਚੁਣੀ ਗਈ, ਮੈਂ ਖਿਆਲ ਪਹਿਲੀ ਵਾਰੀ ਸੈਕਟਰੀਏਟ ਤੋਂ ਕਿਸੇ ਮੁਲਾਜ਼ਮਾਂ ਨੇ ਇਹਨਾਂ ਦੇ ਉੱਪਰ ਦੀ ਫੁੱਲ ਵਾਰੇ, ਕਿਉਂਕਿ ਆਸਾਂ ਸੀ। ਤੇ ਅੱਜ ਤੁਸੀਂ ਇੱਕ ਵੀ ਵਾਅਦਾ ਦੱਸ ਦਿਓ ਜਿਹੜਾ ਕੋਈ ਵਾਅਦਾ ਇਹਨਾਂ ਨੇ ਕੋਈ ਪੂਰਾ ਕੀਤਾ, ਨਾ ਕੋਈ ਡਿਵੈਲਪਮੈਂਟ ਹੋ ਰਹੀ ਹੈ।
ਉਹਨਾਂ ਨੇ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਵੱਲੋਂ ਵਿਧਾਨ ਸਭਾ ਵਿੱਚ ਗੁਰੂ ਸਾਹਿਬਾਨ ਬਾਰੇ ਕੀਤੀ ਟਿੱਪਣੀ ਦਾ ਵੀ ਜ਼ਿਕਰ ਕੀਤਾ ਅਤੇ ਕਿਹਾ ਕਿ ਪੰਜਾਬ ਸਰਕਾਰ ਅਸਲ ਮੁੱਦਿਆਂ ਤੋਂ ਧਿਆਨ ਭਟਕਾ ਰਹੀ ਹੈ।
ਜਦੋਂ ਹਰ ਮੁਥਾਜ ਤੇ ਫੇਲ ਹੋਈ ਹੈ ਤਾਂ ਉਹ ਪ੍ਰੋਪੇਗੈਂਡੇ ਕਰ ਰਹੀ ਹੈ। ਅੱਜ ਹਰ ਪਾਸੇ ਹਰ ਇੱਕ ਮਤਲਬ ਪਹਿਲੂ ਤੇ ਫੇਲ ਹੋਈ ਹੈ। ਸਰਕਾਰ ਕੋਲ ਹੋਰ ਕੋਈ ਚਾਰਾ ਨਹੀਂ, ਉਹ ਦੂਜੀਆਂ ਪਾਰਟੀਆਂ ਨੂੰ, ਜਿਵੇਂ ਸ਼੍ਰੋਮਣੀ ਅਕਾਲੀ ਦਲ ਨੂੰ ਖਾਸ ਕਰਕੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੋਂ ਹੀ ਇਹਨਾਂ ਨੂੰ ਡਰ ਹੈ ਜੋ ਆਮ ਆਦਮੀ ਪਾਰਟੀ ਨੂੰ, ਕਿ ਆਉਣ ਵਾਲੇ ਸਮੇਂ 'ਚ ਸਰਦਾਰ Sukhbir Singh Badal ਬੜਾ ਕੰਮ ਕਰ ਰਹੇ ਨੇ, ਆਉਣ ਵਾਲੇ ਸਮੇਂ 'ਚ ਉਹ ਪੰਜਾਬ ਦੇ ਮੁੱਖ ਮੰਤਰੀ ਬਣ ਸਕਦੇ ਨੇ। ਇਸ ਲਈ ਇਹ ਪ੍ਰੋਪੇਗੈਂਡੇ ਕੀਤੇ ਜਾ ਰਹੇ ਨੇ, ਝੂਠੇ ਪ੍ਰਚਾਰ ਕੀਤੇ ਜਾ ਰਹੇ ਨੇ, ਜਿੱਥੇ 328 ਸਰੂਪਾਂ ਦੀ ਗੱਲ ਆ ਜਾਂ ਹੋਰ ਉਹ ਉਹਨਾਂ ਬਾਰੇ ਬਹੁਤ ਮਾੜਾ ਚੰਗਾ ਮਤਲਬ ਪ੍ਰਚਾਰਿਆ ਜਾ ਰਿਹਾ।